ਤਹਾਡੀ ਪਾਰਟੀ ਦਾ ਆਰਐਸਐਸ ਨਾਲ ਸਿੱਧਾ ਜਿਹੜਾ ਹੈਗਾ ਇੱਕ ਤਰਾ ਮੁਕਾਬਲਾ ਜਾਂ ਬਾਕੀ ਪਾਰਟੀਆਂ ਨਾਲ ਵੀ ਹਾਂਜੀ ਸਾਡਾ ਸਿੱਧੀ ਸਾਡਾ ਹੀ ਪਾਰਟੀਆਂ ਨਾਲ ਅਸੀਂ ਮੁਕਾਬਲਾ ਨਹੀਂ ਮੰਨਦੇ ਅਸੀਂ ਆਪ ਦਾ ਮੁਕਾਬਲਾ ਇਥੋਂ ਦੀ ਐਡਮਿਨਿਸਟ੍ਰੇਸ਼ਨ ਇਥੋਂ ਦੀ ਅਥਾਰਟੀ ਨਾਲ ਮੰਨਦੇ ਹਾਂ ਜਿਹ ਜਿਹਦੇ ਤੇ ਆਰਐਸਐਸ ਕਾਬਜ਼ ਹੈ ਪੀਪਲਸ ਕਾਲ ਤੱਕ ਤਨ ਸਾਹਿਬ ਦੇ ਜਥੇਦਾਰ ਨਾਲ ਅਪੀਲ ਕੀਤੀ ਸੀ ਕਿ ਤੁਹਾਡੇ ਜਿਹੜੇ ਹੈਗੇ ਆ ਨਾਮਿਨੇਸ਼ਨ ਆ ਉਹ ਕੈਨਸਲ ਕੀਤੀ ਜਾ ਸਕਦੀ ਹੈ ਹਾਂਜੀ ਹਾਂਜੀ ਜਦੋਂ ਮੇਰਾ ਨਾਮਿਨੇਸ਼ਨ ਸਵੇਰੇ ਫਾਈਲ ਕੀਤੀ ਗਈ ਆ 10 ਵਜੇ ਫਾਈਲ ਕੀਤੀ ਆ ਤੇ ਸਾਨੂੰ 11:30 ਵਜੇ ਲਿਸਟਾਂ ਲੱਗੀਆਂ ਮੇਰਾ ਨਾਮ ਨਾ ਤਾਂ ਰਿਜੈਕਟਡ 'ਚ ਸੀਗਾ ਨਾ ਮਤਲਬ ਡਿਪਾਰਟਮੈਂਟ ਨੇ ਮੇਰੇ ਡਾਕੂਮੈਂਟ ਹੀ ਰਫਾ-ਦਫਾ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਇਲੈਕਸ਼ਨ ਚ ਮਿਲੜੀ ਨਾ ਸਕਾਂ ਪਰ ਅਸੀਂ ਇਹੀ 12 ਘੰਟੇ ਵੀ ਡੀਸੀ ਡੀਐਸ ਚੋੜੀ ਦਫ਼ਤਰ ਦੇ ਬਾਹਰ ਧਰਨਾ ਲਾਇਆ ਜੀ ਉਸ ਧਰਨੇ ਤੋਂ ਬਾਅਦ ਸਾਡੇ ਰਾਤ 11:30 ਵਜੇ ਜਾ ਕੇ ਡਾਕੂਮੈਂਟ ਅਪਰੂਵ ਹੋਏ ਉਹਦੇ ਪਿੱਛੇ ਜਿਹੜਾ ਸ਼੍ਰੀ ਅਕਾਲ ਤਖਤ ਦਾ ਜੇਜ਼ੇਦਾਰ ਸੀਗੇ ਉਹਨਾਂ ਦਾ ਬੜਾ ਵੱਡਾ ਪਰ ਰੋਲ ਕਹਿਦੀ ਆ ਨਾ ਵੀ ਉਹਨਾਂ ਨੇ ਸਾਨੂੰ ਥਾਪੜਾ ਦਿੱਤਾ ਹੌਸਲਾ ਦਿੱਤਾ ਉਹਨਾਂ ਨੇ ਸਾਨੂੰ ਇੰਨੀ ਗੱਲ ਕਹਿ ਦਿੱਤੀ ਕਿ ਵੀ ਧਰਨਾ ਲਾਓ ਜੇ ਪਰਚੇ ਵੀ ਸਹਨੇ ਪਾਸੀਂ ਥੋੜੀ ਪੈਰਵਾਈ ਕਰਾਂਗੇ ਇਹ ਬਾਹਰਲੇ ਲੀਡਰਾਂ ਦਾ ਯੂਨੀਵਰਸਿਟੀਜ਼ ਦੇ ਵਿੱਚ ਆਉਣਾ ਸਟੂਡੈਂਟਸ ਦੇ ਵਿੱਚ ਆਉਣਾ ਆਪਦੇ ਤੋਂ ਆਧੂ ਉਮਰ ਦੇਸ਼ ਜਵਾਨਾਂ ਦੇ ਨਾਲ ਇੱਥੇ ਆ ਕੇ ਪੋਲਿਟਿਕਸ ਕਰੀਏ ਨੂੰ ਲੱਗਦਾ ਜਾਂ ਤਾਂ ਫਿਰ ਬਾਹਰਲੀ ਪੋਲਿਟਿਕਸ ਤੇ ਫੇਲ ਹੋ ਚੁੱਕੇ ਆ ਪਿਛਲੇ 1.5 ਸਾਲ ਤੋਂ ਸੈਨੇਟ ਦੇ ਇਲੈਕਸ਼ਨ ਨਹੀਂ ਹੋ ਰਹੇ ਠੀਕ ਆ ਜਿਹੜਾ ਸੈਨੇਟ ਸੀਗੀ ਜਿਹੜੀ ਕਿ ਸਹੀ ਬਾਡੀ ਨੂੰ ਨੈਬਰੀ ਰਿਪਰੈਜ਼ੈਂਟ ਕਰਦੀ ਸੀ ਇਹਦੇ ਉੱਤੇ ਤੁਹਾਡਾ ਕੀ ਸਟੈਂਡਰਡ ਹੈ ਇਹਦੇ ਸੀ ਸੈਨੇਟ ਨੂੰ ਮਤਲਬ ਬਾਹਰ ਸੈਨੇਟ ਇਲੈਕਸ਼ਨ ਬਹਾਲ ਕਰਾਉਣ ਦੇ 100 ਦਿਨ ਧਰਨੇ ਤੇ ਵੀ ਬੈਠੇ ਆ ਅਸੀਂ ਉਹ ਧਰਨੇ ਦੇ ਵਿੱਚ ਅਸੀਂ ਲਾਕੀ ਚਾਰਜ ਵੀ ਸਹੀ ਆ ਪਰਚੇ ਵੀ ਸਹੀ ਆ ਆਪਣਾ ਅਰੈਸਟਾ ਵੀ ਸਹੀਆਂ ਨੇ ਮੇਰੇ ਨਾਮ ਦੇ ਪਰਚਾ ਕੱਟਿਆ ਹੋਇਆ ਮੈਂ ਮੈਂ ਅਰੈਸਟ ਸਹੀ ਆ ਜੀ ਮੈਂ ਡਿਪਾਰਟਮੈਂਟ ਇਨ ਰੀਟੇਨ ਕੀਤਾ 100 ਦਿਨ ਧਰਨੇ ਤੇ ਬੈਠੀਆਂ ਜੀ ਹਜੇ ਵੀ ਇਲੈਕਸ਼ਨ ਨਹੀਂ ਹੋਏ ਹੈਗੇ ਉਹਦੇ ਵਿੱਚ ਅਸੀਂ ਮੰਨਦੇ ਆ ਕਿ ਵੀ ਯੂਨੀਵਰਸਿਟੀ ਦੇ ਬਰਾਬਰ ਦੇ ਨਾਲ ਦੀ ਨਾਲ ਸੈਂਟਰ ਸਰਕਾਰ ਦੋਸ਼ੀ ਆ ਪੰਜਾਬ ਸਰਕਾਰ ਦੋਸ਼ੀ ਆ ਅਸੀਂ ਜਦੋਂ ਧਰਨੇ ਤੋਂ ਉੱਠੇ ਆ ਅਸੀਂ ਇਸ ਗੱਲ ਤੋਂ ਉੱਠੇ ਆ ਕਿ ਵੀ ਜਿਹੜੀ ਪੰਜਾਬ ਸਰਕਾਰ ਆ ਕਿਉਂਕਿ ਪੰਜਾਬ ਸ सक्ਸੈਸਰ ਸਟੇਟ ਆ ਯੂਨੀਵਰਸਿਟੀ ਦੀ ਪੰਜਾਬ ਸਰਕਾਰ ਪਾਰਟੀ ਬਣੀ ਪੰਜਾਬ ਸਰਕਾਰ ਦੇ ਨਾਲ ਯੂਨੀਵਰਸਿਟੀ ਦੇ ਮੀਟਿੰਗਾਂ ਹੋ ਕੇ ਸੈਂਡਰ ਨੂੰ ਮਾਡਲ ਬਹਾਲ ਕੀਤਾ ਸਭਾ ਦੂਜਾ ਜਿਹੜਾ ਇੱਕ ਗੱਲ ਕਰ ਗਏ ਹੁਣ ਐਫੀਡਾਟ ਵੀ ਲਾਇਆ ਜਾ ਰਿਹਾ ਸਟੂਡੈਂਟ ਨਵੇਂ ਸਟੂਡੈਂਟਾਂ ਦਾ ਓਕੇ ਯਾ ਤੁਸੀਂ ਕੋਈ ਧਾਰਨਾ ਪ੍ਰੋਟੈਸਟ ਨਹੀਂ ਕਰ ਸਕਦੇ ਜਿਹੜਾ ਕਿ ਅਲਾਰੀ ਵਾਇਓਲੇਸ਼ਨ ਹੈ ਇਹ ਤੇ ਤੁਹਾਡੀ ਪਾਰਟੀ ਦਾ ਕੀ ਸਟੈਂਡਰ ਹੋਊਗਾ ਜੇ ਤੁਸੀਂ ਕਾਨੂੰ ਪ੍ਰੈਜ਼ੀਡੈਂਟ ਮੰਗਦੇ ਆ ਕਿਤੇ ਸੀਐਸ ਦਾ ਵਿਰੋਧ ਕਰਦੇ ਆ ਜੀ ਪਹਿਲਾਂ ਤਾਂ ਵੀ ਸਾਨੂੰ ਲੱਗਦਾ ਕਿ ਵੀ ਜਿਹੜੀਆਂ ਕੋਰਟ ਆ ਕੋਰਟ ਦੇ ਵਿੱਚ ਇਹ ਮਸਲਾ ਜਾਣੇ ਚਾਹੀਦਾ ਵੀ ਜਿਹੜੀਆਂ ਕੋਰਟਾਂ ਨੇ ਸਾਨੂੰ ਇੰਨੇ ਸਾਲ ਇਨਸਾਫ ਨਹੀਂ ਦਿੱਤੇ ਇੱਥੇ ਕਿਤੇ ਇਨਸਾਫ ਦੇ ਦੇਣਗੇ ਇੱਥੇ ਲਗਭਗ 16000 ਸਟੂਡੈਂਟ ਇੱਥੇ ਹੈਗਾ ਤੇ ਜੇ 10 ਤੋਂ 12000 ਵੋਟ ਪੈ ਤਾਂ ਕਿਦਾਂ ਤੁਸੀਂ ਉਹਨਾਂ ਨੂੰ ਕਿਹੜੇ ਕਿਹੜੇ ਮੁੱਦਿਆਂ ਤੇ ਜਿਹੜਾ ਆਪਦੇ ਵੱਲ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਸਾਡੇ ਦਾ ਸਭ ਤੋਂ ਵੱਡਾ ਮੁੱਦਾ ਇਸ ਵਾਰ ਇਹ ਹੈ ਜੀ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਸੈਨੇਟ ਉਹਦੇ ਵਿੱਚ ਜਿਹੜੀ ਵਿਦਿਆਰਥੀਆਂ ਦੀ ਡਾਇਰੈਕਟ ਨਮਾਇੰਦਗੀ ਨਹੀਂ ਹੈ ਜੀ ਮਤਲਬ ਜੋ ਸੈਨੇਟ ਦੇ ਫੈਸਲਿਆਂ ਤੋਂ ਸਭ ਤੋਂ ਵੱਧ ਜਿਹੋ ਕਿ ਇੰਪੈਕਟ ਜੀ ਕਿਸੇ ਨੂੰ ਪੈਂਦਾ ਉਹ ਵਿਦਿਆਰਥੀ ਨੂੰ ਪੈਂਦਾ ਹੈਗਾ ਤੁਹਾਡਾ ਕਿਹੜੇ ਕਿਹੜੇ 파ਟਨਾਂ ਲਾਇੰਸ ਸਾਡੇ ਕਿਸੇ ਨਾਲ ਨਹੀਂ ਵਿਦਿਆਰਥੀ ਅਤੇ ਬੰਦੀ ਸੱਤ ਦਾ ਇਤਿਹਾਸ ਰਿਹਾ ਜੀ ਨਾ ਅਸੀਂ ਕਦੇ ਕਿਸੇ ਨਾਲ ਐਲਾਈਅੰਸ ਕੀਤੀ ਆ ਨਾ ਕਰਾਂਗੇ ਤੇ ਜਿਹੜਾ ਹੈਗਾ ਇਹ ਵੀ ਦੇਖਿਆ ਜਾ ਰਿਹਾ ਕਿ ਵਿਦਿਆਰਥੀਆਂ ਜਿਹੜੀਆਂ ਕੁੜੀਆਂ ਦੇ ਵਾਲ ਵੀ ਰਿਮਾਉਂਡ ਕਰਾ ਦਿੱਤੇ ਆ ਹਨ ਇੱਕ ਇੱਕ ਜਿਹੜੀ ਆਰਗੇਨਾਈਜੇਸ਼ਨ ਉਹ ਸਿਮਲੇ ਵੀ ਲੈ ਗਈ ਆ 1 ਲੱਖ ਪਾਕ ਸਾਰੇ ਪੀ ਵੀ ਆਰ ਵੀ ਬੁੱਕ ਨੇ ਹੁਣ ਫਿਰ ਇਹਨਾਂ ਚੀਜ਼ਾਂ ਦੇ ਤੁਸੀਂ ਵੀ ਕਿਸੇ ਦੇ ਵਾਲ ਬੋਸਟ੍ਰੇਟ ਕਰਾਈ ਜਾਂਦੇ ਨਹੀਂ ਨਹੀਂ ਅਸੀਂ ਇਸ ਚੀਜ਼ ਦੇ ਖਿਲਾਫ ਆ ਜੀ ਜਿਹੜੀਆਂ ਫ੍ਰੀ ਬੀਸ ਦਿੰਦੇ ਆ ਪੈਸੇ ਵੰਡਦੇ ਨਸ਼ੇ ਵੰਡਦੇ ਕੁੜੀਆਂ ਨੂੰ ਡਿਊਟੀ ਪਰਨਰਾਂ ਦੀ ਕੂਪਨ ਦਿੰਦੇ ਆ ਅਸੀਂ ਇਸ ਚੀਜ਼ ਦੇ ਬਿਲਕੁਲ ਖਿਲਾਫ ਆ ਜੀ ਇਸ ਇਹ ਵਸਤੇ ਇਲੈਕਸ਼ਨ ਹੋ ਰਹੇ ਨੇ ਤੇ ਸੱਤ ਵੱਲੋਂ ਅਸ਼ਮੀਤ ਸਿੰਘ ਜਿਹੜੇ ਹੈਗਾ ਉਹ ਕੰਟੈਸਟ ਕਰ ਰਹੇ ਨੇ ਠੀਕ ਆ ਅਸ਼ਮੀਤ ਸਿੰਘ ਦਾ ਪਿੱਛੇ ਸੋਸ਼ਲ ਮੀਡੀਆ ਤੇ ਵੀਡੀਓ ਵੀ ਜਿਹੜੀ ਆਡੀਓ ਪੋਸਟਰ ਵੀਡੀਓ ਇਹ ਵੀ ਵਾਇਰਲ ਹੋੁੰਦੇ ਆ ਕਿ ਬਹੁਤ ਜਾਣੇ ਇਹ ਵੀ ਜਿਹੜਾ ਹੈਗਾ ਉਹ ਹੱਕ ਚ ਪੋਸਟਾਂ ਪਾ ਰਿਹਾ ਕਿ ਇਹਨਾਂ ਦਾ ਜਿਹੜਾ ਨਾਮੀਨੇਸ਼ਨ ਆ ਉਹ ਕੈਨਸਲ ਕਰ ਦਿੱਤਾ ਜਾਣਾ ਸੀ ਕਿਉਂਕਿ ਇਹ ਆਪਾਂ ਗੱਲ ਕਰੀਏ ਇਲੈਕਸ਼ਨ ਕੰਟੈਸਟ ਕਰ ਰਹੇ ਸਨ ਜਿਹੜੀ ਵਿਰੋਧੀ ਆ ਉਹਨਾਂ ਨੇ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਯੋਗਦਾਨ ਪਾਇਆ ਅਸ਼ਮੀਤ ਕੀ ਕਿਉਂਕਿ ਤੁਹਾਡੇ ਕੋਲ ਸਮਾਂ ਘੱਟ ਆ ਪਾਸੇ ਇਹਦੇ ਮੁੱਦੇ ਤੇ ਆ ਗਏ ਹਨ ਜਿਹੜਾ ਕਿਦਾਂ ਜ ਇਲੈਕਸ਼ਨ ਦਾ ਬਾਈ ਅਸੀਂ ਪਿਛਲੇ 7-8 ਸਾਲਾਂ ਤੋਂ ਸਾਡੀ ਜਿਹੜੀ ਆਰਗੇਨਾਈਜੇਸ਼ਨ ਆ ਲਗਾਤਾਰ ਵਿਦਿਆਰਥੀ ਹੱਕਾਂ ਦੀ ਗੱਲ ਕਰਦੀ ਆ ਰਹੀ ਆ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਇਸ਼ੂਸ ਗ੍ਰੇਸ ਕਰਦੀ ਆ ਰਹੀ ਆ ਜਣਾ ਅਸੀਂ ਪਿਛਲੇ 2 ਮਹੀਨਿਆਂ ਤੋਂ ਲਗਾਤਾਰ ਇਲੈਕਸ਼ਨ ਵਾਲੇ ਇਲੈਕਸ਼ਨ ਰਿਕਾਰਡਿੰਗ ਮਿਹਨਤ ਕਰਦੇ ਆ ਰਹੇ ਆ ਲਗਾਤਾਰ ਕੰਮ ਕਰਦੇ ਆ ਰਹੇ ਆ ਇਹ ਸਾਡੀ ਪਿਛਲੇ 15-20 ਦਿਨਾਂ ਤੋਂ ਚੰਗੀ ਵੇਵ ਵੀ ਬਣੀ ਹੋਈ ਆ ਸਟੂਡੈਂਟਸ ਸਾਨੂੰ ਮਤਲਬ ਵਧੀਆ ਸਾਡੇ ਤੇ ਭਰੋਸਾ ਵੀ ਕਰ ਰਹੇ ਆ ਸਾਡੀ ਸਪੋਰਟ ਵੀ ਕਰ ਰਹੇ ਆ ਕੀ ਤੁਸੀਂ ਕਾਲ ਤੱਕ ਤੇ ਸਾਹਿਬ ਦੇ ਜਥੇਦਾਰ ਨਾਲ ਅਪੀਲ ਕੀਤੀ ਸੀ ਕਿ ਤੁਹਾਡੇ ਜਿਹੜੀ ਹੈਗੀ ਆ ਨਾਮੀਨੇਸ਼ਨ ਆ ਉਹ ਕੈਨਸਲ ਕੀਤੀ ਜਾ ਸਕਦੀ ਹੈ ਹਾਂਜੀ ਹਾਂਜੀ ਜਦੋਂ ਮੇਰਾ ਨਾਮੀਨੇਸ਼ਨ ਸਵੇਰੇ ਫਾਈਲ ਕੀਤੀ ਜੀ ਆ 10 ਵਜੇ ਫਾਈਲ ਕੀਤੀ ਆ ਤੇ ਸਾਨੂੰ 11:30 ਵਜੇ ਲਿਸਟਾਂ ਲੱਗੀਆਂ ਮੇਰਾ ਨਾਮ ਨਾ ਤਾਂ ਰਿਜੈਕਟਡ ਚ ਸੀਗਾ ਨਾ ਅਪਰੂਵਡ ਚ ਸੀਗਾ ਮਤਲਬ ਡਿਪਾਰਟਮੈਂਟ ਨੇ ਮੇਰੇ ਡਾਕੂਮੈਂਟ ਹੀ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਇਲੈਕਸ਼ਨ ਚ ਮਲੜੀ ਨਾ ਸਕਾਂ ਫਿਰ ਅਸੀਂ ਇਹੀ 12 ਘੰਟੇ ਵੀ ਡੀਸੀ ਡੀਐਸ ਚੋਲੀ ਦਫਤਰ ਦੇ ਬਾਹਰ ਧਰਨਾ ਲਾਇਆ ਜੀ ਉਸ ਧਰਨੇ ਤੋਂ ਬਾਅਦ ਸਾਡੇ ਰਾਤ 11 11:30 ਵਜੇ ਜਾ ਕੇ ਡਾਕੂਮੈਂਟ ਅਪਰੂਵ ਹੋਏ ਉਹਦੇ ਪਿੱਛੇ ਜਿਹੜਾ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸੀਗੇ ਉਹਨਾਂ ਦਾ ਬੜਾ ਵੱਡਾ ਪੈਰ ਰੋਲ ਕਹਿਦੀ ਹੈ ਨਾ ਵੀ ਉਹਨਾਂ ਨੇ ਸਾਨੂੰ ਥਾਪੜਾ ਦਿੱਤਾ ਹੌਸਲਾ ਦਿੱਤਾ ਉਹਨਾਂ ਨੇ ਸਾਨੂੰ ਇੰਨੀ ਗੱਲ ਕਹਿ ਦਿੱਤੀ ਕਿ ਵੀ ਧਰਨਾ ਲਾ ਮੁਕਾਬਲੇਆਂ ਜਾਂ ਬਾਕੀ ਪਾਰਟੀਆਂ ਨਾਲ ਵੀ ਹਾਂਜੀ ਸਾਡਾ ਸਿੱਧੀ ਸਾਡਾ ਹੀ ਪਾਰਟੀਆਂ ਨਾਲ ਅਸੀਂ ਮੁਕਾਬਲਾ ਨਹੀਂ ਮੰਨਦੇ ਅਸੀਂ ਆਪ ਦਾ ਮੁਕਾਬਲਾ ਇੱਥੋਂ ਦੀ ਐਡਮਿਨਿਸਟ੍ਰੇਸ਼ਨ ਇੱਥੋਂ ਦੀ ਅਥਾਰਟੀ ਨਾਲ ਮੰਨਦੇ ਆ ਜਿਹ ਜਿਹਦੇ ਤੇ ਆਰਐਸਐਸ ਕਾਬਜ ਆ ਮਾਲਕ ਤੁਸੀਂ ਹੁਣ ਇੱਕ ਤਰ੍ਹਾਂ ਦਾ ਜਦ ਤਰਾ ਕਹਿ ਰਹੇ ਹੋ ਖਾਕੇ ਨਹੀਂ ਕਰਾਣਾ ਹੁਣ ਜਿਹੜਾ ਪੱਗਾਂ ਦਾ ਮੁਕਾਬਲਾ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਸਾਡੇ ਇੱਥੋਂ ਦੀ ਜਿਹੜੀ ਆਰਐਸਐਸ ਇੱਥੇ ਪੰਜਾਬ ਯੂਨੀਵਰਸਿਟੀ ਦੇ ਆਪਾਂ ਕੇ ਵੀ ਸੌਂਖੂ ਚੁੰਬੜੀ ਆ ਸਾਡਾ ਉਹਦੇ ਨਾਲ ਮੁਕਾਬਲਾ ਜੀ ਆ ਅਸ਼ਮੀਤ ਪਿਛਲੇ ਡੇਢ ਸਾਲ ਤੋਂ ਸੈਨੇਟ ਦੇ ਇਲੈਕਸ਼ਨ ਨਹੀਂ ਹੋ ਰਹੇ ਠੀਕ ਆ ਜਿਹ ਇਹਦੇ ਉੱਤੇ ਤੁਹਾਡਾ ਕੀ ਸਟੈਂਡਰਡ ਹੋਊਗਾ ਇਹਦਾ ਸੀ ਸੈਨੇਟ ਨੂੰ ਮਤਲਬ ਬਹਾਲ ਸੈਨੇਟ ਇਲੈਕਸ਼ਨ ਬਹਾਲ ਕਰਾਉਂਦੇ 100 ਦਿਨ ਦਰਨੇ ਤੇ ਵੀ ਬੈਠੇ ਆ ਅਸੀਂ ਉਹ ਦਰਨੇ ਦੇ ਵਿੱਚ ਅਸੀਂ ਲਾਠੀ ਚਾਰਜ ਵੀ ਸਹੇ ਆ ਪਰਚੇ ਵੀ ਸਹੇ ਆ ਆਪਣਾ ਅਰੈਸਟ ਵੀ ਸਈਆਂ ਨੇ ਮੇਰੇ ਨਾਮ ਦੇ ਪਰਚਾ ਕੱਟਿਆ ਹੋਇਆ ਮੈਂ ਮੈਂ ਅਰੈਸਟ ਸਹੀ ਆ ਜੀ ਮੇਂ ਡਿਪਾਰਟਮੈਂਟ ਇਨ ਰੀਟੇਨ ਕੀਤਾ 100 ਦਿਨ ਦਰਨੇ ਤੇ ਬੈਠੇ ਆ ਜੀ ਹਜੇ ਵੀ ਇਲੈਕਸ਼ਨ ਨਹੀਂ ਹੋਏ ਹੈਗੇ ਉਹਦੇ ਵਿੱਚ ਅਸੀਂ ਮੰਨਦੇ ਆ ਕਿ ਵੀ ਯੂਨੀਵਰਸਿਟੀ ਦੇ ਬਰਾਬਰ ਦੇ ਨਾਲ ਦੀ ਨਾਲ ਸੈਂਟਰ ਸਰਕਾਰ ਦੋਸ਼ੀ ਆ ਪੰਜਾਬ ਸਰਕਾਰ ਦੋਸ਼ੀ ਆ ਅਸੀਂ ਜਦੋਂ ਦਰਨੇ ਤੋਂ ਉੱਠੇ ਆ ਅਸੀਂ ਇਸ ਗੱਲ ਤੋਂ ਕਿ ਪੰਜਾਬ ਸ सक्ਸੈਸਰ ਸਟੇਟ ਆ ਯੂਨੀਵਰਸਿਟੀ ਦੀ ਪੰਜਾਬ ਸਰਕਾਰ ਪਾਰਟੀ ਬਣੀ ਪੰਜਾਬ ਸਰਕਾਰ ਦੇ ਨਾਲ ਯੂਨੀਵਰਸਿਟੀ ਦੇ ਮੀਟਿੰਗਾਂ ਹੋ ਕੇ ਸਟੈਂਡਰਡ ਨੂੰ ਮੁੜ ਬਹਾਲ ਕੀਤਾ ਜਾਵੇ ਯੂਨੀਵਰਸਿਟੀ ਵਾਲੇ ਨੋਟਿਸ ਭੇਜਦੇ ਆ ਪੰਜਾਬ ਸਰਕਾਰ ਨੂੰ ਐਜੂਕੇਸ਼ਨ ਮਿਨਿਸਟਰ ਨੂੰ ਉਹਨਾਂ ਦੇ ਨੁਮਾਇੰਦੇ ਆ ਕੇ ਇਥੇ ਮੀਟਿੰਗ ਨਹੀਂ ਅਟੈਂਡ ਕਰ ਮੀਟਿੰਗ ਨਹੀਂ ਕਰਦਾ ਦੂਜਾ ਜਿਹੜਾ ਇੱਕ ਗੱਲ ਕਰਕੇ ਹੁਣ ਐਫੀਡੇਵਟ ਵੀ ਲਾਇਆ ਜਾ ਰਿਹਾ ਸਟੂਡੈਂਟਾਂ ਦੇ ਸਟੂਡੈਂਟਾਂ ਦਾ ਓਕੇ ਯਾਰ ਤੁਸੀਂ ਕੋਈ ਧਾਰਨਾ ਪ੍ਰੋਟੈਸਟ ਨਹੀਂ ਕਰ ਸਕਦੇ ਜਿਹੜਾ ਕਿ ਲਾਅ ਦੀ ਵਾਇਓਲੇਸ਼ਨ ਹੈ ਇਹ ਤੇ ਤੁਹਾਡੀ ਪਾਰਟੀ ਦਾ ਕੀ ਸਟੈਂਡ ਰਹੂਗਾ ਜੇ ਤੁਸੀਂ ਕਾਨੂੰਨ ਪ੍ਰੈਜ਼ੀਡੈਂਟ ਬਣਦੇ ਇਹ ਇਨਸਾਫ ਦੇ ਦੇਣਗੇ ਸਾਰੇ ਕਿਤੇ ਤਾਂ ਆਪਾਂ ਕਿਦੇ ਵੀ ਸਟੇਟ ਆਫ ਅਕੋਰਡਿੰਗ ਜਿਵੇਂ ਕੰਮ ਕਰਦੀਆਂ ਨਾ ਬਿੱਥੋਂ ਕੀ ਫੈਸਲਾ ਪਾਸ ਕਰਾਤਾ ਉਧਰ ਵੀ ਇਹਨਾਂ ਨੇ ਆਪ ਦੇ ਤਰੀਕੇ ਨਾਲ ਮੋਲਡ ਕਰਾ ਕੇ ਫੈਸਲਾ ਪਾਸ ਕਰਾ ਦੇਣਾ ਇੱਥੇ ਜਦੋਂ ਸਾਨੂੰ ਪ੍ਰੋਟੈਸਟਾਂ ਇਹ ਧਰਨੇ ਦੇ ਰੂਪ ਚ ਇੱਥੇ ਪ੍ਰੈਸ਼ਰ ਪਾ ਕੇ ਸਾਨੂੰ ਕੰਮ ਕਰਵਾ ਲੈਣਾ ਚਾਹੀਦਾ ਜੀ ਤੇ ਹੋਰ ਤੁਹਾਡਾ ਤੁਹਾਡੇ ਜਿਹੜੇ ਮੇਨ ਮੁੱਦੇ ਕੀ ਹੋਣਗੇ ਆਉਣ ਆ ਸਮੇਂ ਦੇ ਵਿੱਚ ਤੁਸੀਂ ਜਦੋਂ ਜਿਹੜਾ ਹੈ ਸਟੂਡੈਂਟਾਂ ਕੋਲ ਜਾਣੇ ਹਾਂ ਲਗਭਗ 16000 ਸਟੂਡੈਂਟ ਇੱਥੇ ਹੈਗਾ ਤੇ ਜਦੋਂ 10 ਤੋਂ 12000 ਵੋਟ ਪੈਣੀ ਆ ਹੈਨਾ ਕਿ ਕਿਦਾਂ ਤੁਸੀਂ ਉਹਨਾਂ ਨੂੰ ਕਿਹੜੇ ਕਿਹੜੇ ਮੁੱਦਿਆਂ ਤੇ ਜਿਹੜਾ ਆਪਦੇ ਵੱਲ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਸਾਡੇ ਦਾ ਸਭ ਤੋਂ ਵੱਡਾ ਮੁੱਦਾ ਇਸ ਵਾਰ ਇਹ ਹੈ ਜੀ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਸੈਨੇਟ ਉਹਦੇ ਵਿੱਚ ਜਿਹੜੀ ਵਿਦਿਆਰਥੀਆਂ ਦੀ ਡਾਇਰੈਕਟ ਨੁਮਾਇੰਦਗੀ ਨਹੀਂ ਹੈਗੀ ਮਤਲਬ ਜੋ ਸੈਨੇਟ ਦੇ ਫੈਸਲੇ ਆ ਉਹ ਸਭ ਤੋਂ ਵੱਧ ਜੇ ਕਿ ਇੰਪੈਕਟ ਜਿਸ ਕਿਸੇ ਨੂੰ ਪੈਂਦਾ ਉਹ ਵਿਦਿਆਰਥੀ ਨੂੰ ਪੈਂਦਾ ਹੈਗਾ ਬਟ ਉਹਨਾਂ ਦਾ ਜਿਹੜਾ ਸਟੂਡੈਂਟ ਕੌਂਸਲ ਦੇ ਨੁਮਾਇੰਦੇ ਆ ਪ੍ਰਧਾਨ ਵਾਈਸ ਪ੍ਰਧਾਨ ਜਨਰਲ ਸੈਕਟਰ ਜੁਆਇੰਟ ਸੈਕਟਰੀ ਉਹ ਨੁਮਾਇੰਦੇ ਹੈ ਨਹੀਂ ਪੋਦੇ ਵਿੱਚ ਬੈਠ ਨਹੀਂ ਸਕਦੇ ਉਹ ਕੱਲਾ ਪ੍ਰਧਾਨ ਨਾਲ ਕੋਲ ਬੈਠਣ ਦਾ ਹੱਕ ਆ ਸੜਕ ਕਿਸੇ ਨਾਲ ਨਹੀਂ ਵਿਦਿਆਰਥੀ ਅਤੇ ਬੰਦੀ ਸੱਤ ਦਾ ਇਤਿਹਾਸ ਰਿਹਾ ਜੀ ਨਾ ਅਸੀਂ ਕਦੇ ਕਿਸੇ ਨਾਲ ਐਲਾਈਅੰਸ ਕੀਤੀ ਹੈ ਨਾ ਕਰਾਂਗੇ ਇੱਕ ਪਾਸੇ ਮੈਂ ਪਿੱਛੇ ਦੇਖਿਆ ਕਾਂਗਰਸ ਦੇ ਵੱਡੇ ਨੇਤਾ ਵੀ ਜਿਹੜੇ ਹੁਣ ਉੱਤਰ ਆਏ ਨੇ ਦੂਜੇ ਪਾਸੇ ਜਿਹੜਾ ਹੈਗਾ ਇਹ ਵੀ ਦੇਖਿਆ ਜਾ ਰਿਹਾ ਕਿ ਵਿਦਿਆਰਥੀਆਂ ਜਿਹੜੀਆਂ ਕੁੜੀਆਂ ਦੇ ਵਾਲ ਵੀ ਰਿਮਾਉਂਡ ਕਰਾ ਦਿੱਤੇ ਹਨ ਇੱਕ ਇੱਕ ਜਿਹੜੀ ਆਰਗੇਨਾਈਜੇਸ਼ਨ ਉਹ ਸਿਮਲੇ ਵੀ ਲੈ ਗਏ ਆ 1 ਲੱਖ ਲਗਭਗ ਸਾਰੇ ਪੀਵੀਆਰ ਵੀ ਬੁੱਕ ਨੇ ਔਰ ਫਿਰ ਇਹਨਾਂ ਚੀਜ਼ਾਂ ਦੇ ਤੁਸੀਂ ਵੀ ਕਿਸੇ ਜਿਹੜੇ ਵਾਰ ਬੋਸ ਸਟੇਟ ਕਰਾਈ ਜਾਂਦੇ ਨਹੀਂ ਨਹੀਂ ਅਸੀਂ ਇਸ ਚੀਜ਼ ਦੇ ਖਿਲਾਫ ਆ ਜਿਹੜੀਆਂ ਫ੍ਰੀਬੀਸ ਦਿੰਦੇ ਆ ਪੈਸੇ ਵੰਡਦੇ ਨਸ਼ੇ ਵੰਡਦੇ ਕੁੜੀਆਂ ਨੂੰ ਬਿਊਟੀ ਪਾਰਨਰ ਦੇ 쿠ਪਨ ਦਿੰਦੇ ਆ ਅਸੀਂ ਇਸ ਚੀਜ਼ ਦੇ ਬਿਲਕੁਲ ਖਿਲਾਫ ਹਾਂ ਜਿਹੜੇ ਇਸ ਦਾ ਵਿਰੋਧ ਕਰਦੇ ਆ ਜਿਹੜੇ ਤੁਸੀਂ ਇੱਕ ਗੱਲ ਵੀ ਕਹੀ ਹੈ ਕਿ ਜਿਹੜੇ ਬਾਹਰਲੇ ਲੀਡਰ ਇੱਥੇ ਆ ਗਿਆ ਵੀ ਬਾਹਰਲੇ ਲੀਡਰਾਂ ਦਾ ਯੂਨੀਵਰਸਿਟੀ ਦੇ ਵਿੱਚ ਆਉਣਾ ਸਟੂਡੈਂਟਸ ਦੇ ਵਿੱਚ ਆਉਣਾ ਆਪਦੇ ਤੋਂ ਆਧੂ ਉਮਰ ਦੇ ਜੁਵਾਕਾਂ ਦੇ ਨਾਲ ਇੱਥੇ ਆ ਕੇ ਪੋਲਿਟਿਕਸ ਖੇੜੀ ਵਿੱਚ ਲੱਗਦਾ ਜਾਂਦਾ ਫਿਰ ਬਾਹਰਲੀ ਪੋਲਿਟਿਕਸ ਤੇ ਫੇਲ ਹੋ ਚ ਆ ਕੀ ਤੁਸੀਂ ਸਮਝੋ ਤੁਹਾਡਾ ਜਿਹੜਾ ਇਹਦੇ ਕੀ ਸਿੱਧੇ ਸਿੱਧ ਸਵਾਲ ਆ ਕੀ ਪੰਜਾਬ ਜੁਨੀ ਅਸੀਂ ਪੰਜਾਬ ਦੀ ਹਾਂਜੀ ਬਿਲਕੁਲ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਜ਼ਮੀਨ ਤੇ ਪੰਜਾਬ ਦੇ ਪਿੰਡਾਂ ਨੂੰ ਜੋੜ ਕੇ ਜਿਹੜਾ ਚੰਡੀਗੜ੍ਹ ਸ਼ਹਿਰ ਬਸਾਇਆ ਗਿਆ ਉੱਥੇ ਬਣੀ ਹੋਈ ਉਹ ਤਾਂ ਪੰਜਾਬ ਯੂਨੀਵਰਸਿਟੀ ਦਾ ਇਹ ਜਿਹੜਾ ਹੱਕ ਆ ਉਹ ਪੰਜਾਬ ਦਾ ਹੱਕ ਆ ਪਰ ਹੋਰ ਕਿਤੇ ਸੂਬਿਆਂ ਤੋਂ ਜਿਹੜੇ ਵਿਦਿਆਰਥੀ ਨੇ ਪੜ੍ਹਨ ਆਉਣਾ ਜੀ ਸਕਦੇ ਹੋਣ ਬਿਹਾਰ ਯੂਪੀ ਹਿਮਾਚਲ ਉੱਤਰਾਖੰਡ ਜੰਮੂ ਕਸ਼ਮੀਰ ਸਾਰੇ ਕਿਤੇ ਜਵਾਗ ਪੜ੍ਹਦੇ ਹੋਣ ਉਹਨਾਂ ਦਾ ਉਹਨਾਂ ਦਾ ਸਵਾਗਤ ਕਰਦੇ ਹਾਂ ਪਰ ਯੂਨੀਵਰਸਿਟੀ ਦੇ ਹੱਕ ਪੰਜਾਬ ਦਾ ਤੇ ਲਾਸਟ ਦੇ ਵਿੱਚ ਜਿਹੜਾ ਹੈਗਾ ਕਿਉਂਕਿ ਤੁਹਾਡੇ ਕੋਲ ਪੰਜਾਬ ਦੇ ਲੋਕਾਂ ਨੂੰ ਕਿ ਅਪੀਲ ਕਰਾਂਗੇ ਸਟੂਡੈਂਟਾਂ ਨੂੰ ਅਪੀਲ ਪੰਜਾਬ ਦੇ ਲੋਕਾਂ ਨੂੰ ਸਟੂਡੈਂਟ ਨੂੰ ਅਸੀਂ ਇਹੀ ਅਪੀਲ ਕਰਾਂਗੇ ਜੀ ਪੰਜਾਬ ਯੂਨੀਵਰਸਿਟੀ ਅਸੀਂ ਦਾਵਾ ਨਾ ਛੱਡੀਏ ਬਾਹਰ ਦਾ ਅਸੀਂ ਖੜਾ ਛੱਡੀਏ ਤੇ ਵੱਧ ਤੋਂ ਵੱਧ ਐਡਮਿਸ਼ਨ ਪੰਜਾਬ ਯੂਨੀਵਰਸਿਟੀ ਕਰਾਈ ਦੇ ਤਾਂ ਦਾਵਾ ਮਜ਼ਬੂਤ ਕਰੀਏ ਆ ਇਹ ਵੀ ਬਹੁਤ ਵੱਡੀ ਗੱਲ ਆ ਪਿਛਲੇ ਸਮੇਂ ਦੇ ਵਿੱਚ ਜਦੋਂ ਬਾਹਰ ਜਾਣ ਦਾ ਰਜਾਣ ਸੀ ਕਾਫੀ ਜਿਹੜਾ ਹੈਗਾ ਪੰਜਾਬ ਦੇ ਸਟੂਡੈਂਟਾਂ ਜਿਹੜੇ ਬਹੁਤ ਘੱਟੇ ਹਨਾ ਉਹ ਕਿਸੇ ਸਮੇਂ ਇਹ ਵੀ ਸਮਾਂ ਸੀ ਸਾਡੇ ਵੇਲੇ ਜਦੋਂ ਪੜ੍ਹਨ ਮਿਲਿਆ ਇਹ ਪੰਜਾਬ ਯੂਨੀਵਰਸਿਟੀ ਪੜ੍ਹਨਾ ਇੱਕ ਸੁਪਨਾ ਸੀ ਬੰਦੇ ਦਾ ਐਡਮਿਸ਼ਨ ਲੈਣੀ ਉਸ ਤੋਂ ਬਾਅਦ ਇੱਥ ਫਾਈਬਰ ਜੀ ਕੇ ਫੋਟੋ